ਅ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ, ਕੀ ਹਾਲ ਹੈ ਜੀ?
ਅ, ਉਹਦੇ ਵਿੱਚ ਜੀ ਅੱਜ ਤੁਸੀਂ ਇੱਥੇ ਆਏ ਆ ਜੀ, ਕਿਆ ਮਾਮਲਾ ਕੀ ਹੈ ਜੀ?
ਇਹ ਸਾਡੇ ਅੱਡਾ ਝੁੰਗੀਆਂ ਪਿੰਡ ਦਾ ਜਿਹੜਾ ਸ਼ਮਸ਼ਾਨ ਘਾਟ ਹੈ ਤੇ ਇਹ ਸਾਡਾ ਇੱਥੇ ਕਮੇਟੀ ਦਾ ਜਿਹੜਾ ਹੈਗਾ ਟੈਂਡਰ ਹੋਇਆ ਹੋਇਆ ਸੀਗਾ, ਜਿਹੜੀ ਇਹਦੀ ਦੀਵਾਰ ਹੋਣੀ ਹੈ।
ਜੀ। ਹੂੰ।
ਤੇ ਇਹ ਬੜੇ ਲੰਬੇ ਸਮੇਂ ਤੋਂ ਜਿਹੜਾ ਹੈਗਾ ਲੋਕਾਂ ਦੀ ਪਿੰਡ ਦੀ ਮੰਗ ਦੇ ਹਿਸਾਬ ਨਾਲ ਰੁਕਿਆ ਹੋਇਆ ਕੰਮ ਸੀਗਾ, ਜਿਹਦਾ ਅਸੀਂ ਕੰਮ ਸ਼ੁਰੂ ਕਰਵਾਇਆ, ਜਿਹਦੀ ਨਿਸ਼ਾਨਦੇਹੀ ਹੋਈ ਹੋਈ ਸੀ। ਤੁਸੀਂ ਦੇਖ ਸਕਦੇ ਹੋ ਆ ਇੱਥੇ ਜਿਹੜੀਆਂ ਸਰਕਾਰੀ ਠੱਡੀਆਂ ਜਿਹੜੀਆਂ ਹੈਗੀਆਂ ਉਹ ਲੱਗੀਆਂ ਹੋਈਆਂ ਸੀ ਤੇ ਉਹ ਠੱਡੀਆਂ ਦੇ ਨਾਲ ਨਾਲ ਜਿਹੜੀ ਇੱਥੇ ਨੀਂਹ ਹੈ ਉਹ ਪੱਟੀ ਗਈ ਹੈ, ਤਾਂ ਕਿ ਸਾਹਮਣੇ ਵਾਲੇ ਪਾਸੇ ਇੱਥੇ ਜਿਹੜੀ ਕੰਧ ਕਰਕੇ ਇਹਦਾ ਗੇਟ ਲਾਇਆ ਜਾਵੇ, ਤਾਂ ਕਿ ਜੇ ਕਿਤੇ ਇੱਥੇ ਕੋਈ ਇਹੋ ਜਿਹੀ ਹਬੀ ਨਾ ਵੀ ਨਾ ਹੋਵੇ, ਕੋਈ ਬਾਹਰ ਜੇ ਕੋਈ ਆਉਂਦੇ ਆ ਪਿੰਡ ਵਾਲੇ, ਤਾਂ ਇਹ ਸ਼ਮਸ਼ਾਨ ਘਾਟ ਜਿਹੜਾ ਹੈਗਾ ਇੱਥੇ ਆਉਣ ਜਾਣ ਦੇ ਲਈ ਜਿਹੜੇ ਵੀ ਕੋਈ ਬਾਹਰੋਂ ਅੰਦਰੋਂ ਆ ਪਿੰਡ ਦੇ ਉਹਨਾਂ ਦੇ ਵਰਤਣ ਦੇ ਲਈ ਹੈਗਾ।
ਹੂੰ।
ਸੋ ਇੱਥੇ ਕਈ ਸ਼ਰਾਰਤੀ ਅਨਸਰ ਨੇ ਜਿਹੜੇ ਕੋਈ ਸ਼ਹਿਰ ਦੇ ਵਿੱਚ ਵੀ ਘੁੰਮਦੇ ਆ, ਕੁਛ ਇਹੋ ਜਿਹੇ ਚੱਕ ਥੱਲ ਵਾਲੇ ਹੁੰਦੇ ਆ ਜਿਨ੍ਹਾਂ ਨੂੰ ਕੋਈ ਗਲਤ ਮੈਂ ਸਮਝਦਾ ਮੂੰਹ ਨੂੰ ਆਦਤਾਂ ਲੱਗੀਆਂ ਵੀ ਆ। ਸੋ ਸਾਡੇ ਜੇਈ ਸਾਹਿਬ ਵੀ ਇੱਥੇ ਆ ਨਾਲ ਆਏ ਹੋਏ ਆ, ਸਾਡੇ ਠੇਕੇਦਾਰ ਸਾਹਿਬ ਨੇ, ਕਮੇਟੀ ਦੇ ਸਾਡਾ ਟੈਂਡਰ ਹੋਇਆ ਵਾ, ਇੱਥੇ ਜਦੋਂ ਕੰਮ ਕਰਦੇ ਆ ਤਾਂ ਆ ਕੇ ਵਿਘਨ ਪਾਉਂਦੇ। ਸੋ ਉਸ ਮਸਲੇ ਦੇ ਵਿੱਚ ਅੱਜ ਇੱਥੇ ਦੇਖਣ ਆਏ ਸੀ ਤਾਂ ਕਿ ਜਿਹੜਾ ਇਹ ਕੰਮ ਹੈਗਾ ਇਹਨੂੰ ਜਲਦੀ ਅਸੀਂ ਮੁਕੰਮਲ ਕਰਕੇ ਪਿੰਡ ਦੇ ਹਵਾਲੇ ਕਰ ਸਕੀਏ।
ਦੂਜੀ ਗੱਲ ਇਹ ਹੈ, ਇੱਥੇ ਲੇਬਰ ਲੱਗੀ ਹੋਈ ਹੈ, ਲੇਬਰ ਸਾਰੀ ਅੰਦਰੋਂ ਆ ਕੇ ਗੰਦ ਪਾਉਂਦੀ ਹੈ ਇੱਥੇ।
ਉਹਦੇ ਵੀਰ ਜੀ ਇੱਕ ਨਾ ਆਰੋਪ ਇੱਕ ਇੱਕ
ਹੂੰ।
ਕਿਉਂ ਇਹ ਗੰਦ ਹੁਣ ਆਪਣਾ ਜੇਈ ਸਾਹਿਬ ਨੇ ਸਾਫ਼ ਕਰਾਇਆ, ਉਹ ਬਾਕੀ ਪਸ਼ੂ ਵੀ ਅੰਦਰ ਆਉਂਦੇ ਆ ਇੱਥੇ ਆ, ਪਸ਼ੂ ਵੀ ਆ ਕੇ ਗੰਦ ਪਾਉਂਦੇ ਆ।
ਨਾਮ ਕਿਆ ਜੀ ਆਪਣਾ ਜੀ?
ਮੇਰਾ ਨਾਮ ਗਿਆਨ ਸਿੰਘ ਹੈ ਜੀ।
ਗਿਆਨ ਸਿੰਘ, ਪਿੰਡ?
ਹਾਂ, ਪਿੰਡ ਅੱਡਾ ਝੂੰਗੀਆਂ ਜੀ ਹੈ।
ਅੱਡਾ ਝੁੰਗੇ।
ਇਸ ਕਰਕੇ ਜਿਹੜੇ ਲੇਬਰ ਹੈ ਇੱਥੇ ਆ ਕੇ ਪੂਰੀ ਗੰਦ ਪਾਉਂਦੀ ਹੈ। ਅਸੀਂ ਕਹਿੰਦੇ ਆ ਵੀ ਦੀਵਾਰ ਕਰਕੇ ਗੇਟ ਲਾਏ ਜਾਣ ਔਰ ਗੇਟ ਲਾ ਕੇ ਇੱਥੇ ਅੰਦਰ ਗੰਦ ਨਾ ਪੈਣ, ਤਾਂ ਕਿ ਜਦੋਂ ਕਿਸੇ ਬੰਦੇ ਦੀ ਮ- ਮ੍ਰਿਤੂ ਹੋ ਜਾਂਦੀ ਹੈ, ਪੰਜਾਹ ਪਿੰਡਾਂ ਦੇ ਲੋਕ ਇੱਥੇ ਆਉਂਦੇ ਆ, ਉਹਨਾਂ ਦੇ ਪੈਰਾਂ ਨੂੰ ਉਹ ਗੰਦ ਲੱਗਦਾ, ਉਹ ਕਹਿੰਦੇ ਯਾਰ ਤੁਸੀਂ ਕੀ ਕਰ ਰਹੇ ਆ ਇੱਥੇ, ਇਹਨਾਂ ਦੀ ਸਫਾਈ ਨਹੀਂ ਕਰਾ ਸਕਦੇ ਹੈਗੇ। ਇਸ ਕਰਕੇ ਅਸੀਂ ਬੇਨਤੀ ਕਰੀ ਆ ਉਦੈਵੀਰ ਸਿੰਘ ਨੂੰ ਵੀ ਜੀ ਇਹ ਸਾਡੀ ਇੱਕ ਦੀਵਾਰ ਕਰਾ ਦਿਓ, ਦੋ ਬਣੀਆਂ ਹੋਈਆਂ ਨੇ।
ਠੀਕ ਹੈ ਜੀ।
ਉਹਦੇ ਵੀਰ ਜੀ ਇੱਕ ਨਾ ਕੋਈ ਅ, ਲੋਕਾਂ ਵੱਲੋਂ ਕੋਈ ਇਲਜ਼ਾਮ ਲਾਇਆ ਜਾ ਰਿਹਾ ਵੀ ਜਿਹੜਾ ਬੈਨੀਫਿਟ ਹੈਗਾ ਲੋਟਸ ਨੂੰ ਦੇਣ ਵਾਸਤੇ ਦੀਵਾਰ ਔਰ ਡਰੇਨ ਬਣਾਈ ਜਾ ਰਹੀ ਹੈ, ਕੋਈ ਇਹੋ ਜਿਹਾ ਵੀ ਹੈ ਜੀ ਮਸਲਾ?
ਦੇਖੋ, ਇੱਥੇ ਤੁਸੀਂ ਦੇਖ ਸਕਦੇ ਹੋ ਤੁਹਾਡੇ ਸਾਹਮਣੇ ਹੈ, ਇਹ ਜਿਹੜੀ ਦੀਵਾਰ ਹੈ ਸ਼ਮਸ਼ਾਨ ਘਾਟ ਦੀ ਦੀਵਾਰ ਹੈ।
ਜੀ।
ਸ਼ਮਸ਼ਾਨ ਘਾਟ ਦੀ ਦੀਵਾਰ ਦੇ ਨਾਲ ਕਿਸੇ ਬਿਲਡਰ ਨੂੰ ਕੀ ਉਹਦਾ ਫਾਇਦਾ ਹੋਣਾ? ਸ਼ਮਸ਼ਾਨ ਘਾਟ ਪਿੰਡ ਦੇ ਲਈ ਹੈਗਾ ਜਾਂ ਨੇੜੇ ਤੇੜੇ ਜਿਹੜੇ ਲੋਕ ਰਹਿੰਦੇ ਆ ਉਹਨਾਂ ਦੇ ਲਈ ਹੈ। ਜੇ ਕਿਤੇ ਪਰਮਾਤਮਾ ਨਾ ਕਰੇ ਕੋਈ ਇਹੋ ਜਿਹੀ ਗੱਲ ਹੋ ਜਾਂਦੀ ਹੈ ਤਾਂ ਇੱਥੇ ਪਰਿਵਾਰ ਨੂੰ ਜਦੋਂ ਆਪਾਂ ਆਉਂਦੇ ਆ, ਜਿੱਥੇ ਸਾਰਿਆਂ ਨੇ ਆਪਾਂ ਰਲ ਮਿਲ ਕੇ ਜਦੋਂ ਜਾਣਾ, ਅੰਤ ਸਾਰਿਆਂ ਦਾ ਇਹ ਹੈ। ਤੇ ਜੇ ਉਸ ਚੀਜ਼ ਦੇ ਉੱਤੇ ਵੀ ਕੁਝ ਲੋਕ ਆਪਣੀ ਸਿਆਸਤ ਨੂੰ ਜਾਂ ਆਪਦੇ ਮੋਟਿਵ ਨੂੰ ਕਰਨ ਵਾਸਤੇ ਲੱਗਣ, ਮੈਂ ਸਮਝਦਾ ਬੜੀ ਮਾੜੀ ਗੱਲ ਹੈ। ਤੇ ਨਾ ਇੱਥੇ ਕੋਈ ਡਰੇਨ ਪੈਣ ਜਾ ਰਹੀ ਹੈ, ਜੇ ਕੋਈ ਹੈ ਤਾਂ ਉਹ ਨੈਸ਼ਨਲ ਹਾਈਵੇ ਦਾ ਮਸਲਾ ਹੈਗਾ, ਜੇ ਕੋਈ ਅੱਗੇ ਪਾ ਰਿਹਾ। ਇੱਥੇ ਤੁਹਾਡੇ ਸਾਹਮਣੇ ਨਾ ਕੋਈ ਡਰੇਨ ਪੈ ਰਹੀ ਹੈ, ਇੱਥੇ ਸਿਰਫ ਚਾਰ ਦੀਵਾਰੀ ਹੋ ਰਹੀ ਹੈ, ਜੋ ਕਿ ਸਾਡੀ ਕਮੇਟੀ ਦੀ ਜਗ੍ਹਾ, ਕਮੇਟੀ ਇੱਥੇ ਕੰਮ ਕਰ ਰਹੀ ਹੈ।
ਜੀ, ਸ਼ੁਕਰੀਆ।